ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਜੇ ਆਪਾਂ ਨੂੰ ਬੁਖਾਰ ਹੋ ਜਾਂਦਾ ਹੈ ਤਾਂ ਆਪਾਂ ਪਿੰਡ ਵਾਲੇ ਡਾਕਟਰ ਕੋਲ ਜਾਂਦੇ ਹਾਂ, ਉਹ ਆਪਾਂ ਨੂੰ ਪੇਨ ਕਿਲਰ ਖਵਾ ਖਵਾ ਕੇ ਆਪਣਾ ਸਾਰਾ ਸਰੀਰ ਡੈਮੇਜ ਕਰ ਦਿੰਦਾ। ਜੇ ਆਪਾਂ ਵੱਡੇ ਹਸਪੀਟਲ ਜਾਂਦੇ ਹਾਂ, ਪੀਜੀਆਈ ਵਗੈਰਾ, ਉੱਥੇ ਸਾਨੂੰ ਇਹ ਦੱਸਿਆ, ਚੈੱਕ ਪੁੱਛਿਆ ਜਾਂਦਾ ਹੈ, ਹਿਸਟਰੀ ਪੁੱਛੀ ਜਾਂਦੀ ਹੈ ਵੀ ਤੁਸੀਂ ਅੱਜ ਤੋਂ ਪਹਿਲਾਂ ਕੀ ਖਾਧਾ ਸੀਗਾ। ਭਰਾਵੋ, ਉਸੇ ਤਰ੍ਹਾਂ ਜਿਹੜੀਆਂ ਬਿਮਾਰੀਆਂ ਨੇ ਆਪਣੀ ਰਸੋਈ ਦੇ ਵਿੱਚ ਭਰਾਵੋ ਸਟਾਰਟ ਹੁੰਦੀਆਂ ਨੇਗੀਆਂ, ਆਪਣੀ ਰਸੋਈ ਦੇ ਵਿੱਚ ਬੰਦ ਹੁੰਦੀਆਂ ਨੇਗੀਆਂ। ਤੁਹਾਡੇ ਵਾਸਤੇ ਅਸੀਂ ਇੱਕ ਮਸਾਲਿਆਂ ਦੀ ਵੀਡੀਓ ਲੈ ਕੇ ਆਏ ਜੀ, ਤੁਸੀਂ ਚੈੱਕ ਕਰਿਓ ਜੀ। ਭਰਾਵੋ, ਆਹ ਨੇ ਵੱਡੀ ਇਲਾਇਚੀ, ਆਹ ਨੇ ਮਗਾਂ, ਆਹ ਨੇ ਸੁੰਢ ਜੀ, ਜਿਹੜਾ ਸੁੱਕਾ ਆਦਾ ਹੁੰਦਾ ਜੀ, ਤੇ ਆਹ ਹੈਗਾ ਦਾਲਚੀਨੀ, ਤੇ ਆਹ ਹੈਗਾ ਭਰਾਵੋ ਬਾਜਾ ਖਤਾਈ, ਆਪਾਂ ਇਹਨੂੰ ਡੋਡੇ ਵੀ ਕਹਿ ਸਕਦੇ ਹਾਂ, ਉਹ ਡੋਡੇ ਨਹੀਂ ਭੁੱਕੀ ਵਾਲੇ, ਬਾਜਾ ਖਤਾਈ। ਆਹ ਹੈਗੀ ਜਵਿੱਤਰੀ ਜੀ, ਤੇ ਆਹ ਹੈਗੇ ਨੇ ਜੈਫਲ ਜੀ, ਜੈਫਲ। ਤੇ ਆਹ ਹੈਗਾ ਆਪਣੇ ਕੋਲ ਜੀਰਾ, ਜੀਰਾ ਜੀ। ਆਹ ਹੈਗੀ ਆਪਣੇ ਕੋਲ ਛੋਟੀ ਇਲਾਇਚੀ, ਤੇ ਆਹ ਹੈਗੀ ਆਪਣੇ ਕੋਲ ਕਾਲੀ ਮਿਰਚ ਦੀ ਦੇਖੋ, ਤੇ ਆਹ ਆਪਣੇ ਕੋਲ ਹੈਗੇ ਨੇ ਜੀ ਲੌਂਗ। ਆਹ ਸਾਰਾ ਸਮਾਨ ਆਪਾਂ ਬਾਜ਼ਾਰ ਤੋਂ ਲੈ ਕੇ ਆਏ। ਆਹ ਜਿਹੜਾ ਦੇਸੀ ਧਨੀਆ ਘਰ ਦਾ, ਆਪਣਾ ਘਰ ਦਾ ਖੁਦ ਦਾ ਧਨੀਆ। ਸਮਾਨ ਤੁਸੀਂ ਘਰੇ ਲਿਆ ਕੇ, ਪਣਸਾਰੀ ਦੀ ਦੁਕਾਨ ਤੋਂ ਲਿਆ ਕੇ, ਪੀਸ ਕੇ ਆਪਦੀ ਰਸੋਈ 'ਚ ਰੱਖ ਕੇ ਵਰਤੋ। ਇਹਦੇ ਵਿੱਚ ਤੁਸੀਂ ਕਾਲਾ ਨੂਣ ਪਾ ਸਕਦੇ ਹੋ ਵੀ ਜਿਹਦੇ ਨਾਲ ਇਹ ਛੇਤੀ ਖਰਾਬ ਨਹੀਂ ਹੁੰਦਾ ਹੈਗਾ ਭਰਾਵੋ। ਇਹ ਆਪਣੇ ਜਿਹੜੇ ਬਿਮਾਰੀਆਂ ਨੇਗੀਆਂ ਲੱਗਣ ਦੀ ਗੱਲ ਛੱਡੋ, ਇਹ ਬਿਮਾਰੀਆਂ ਪੈਦਾ ਨਹੀਂ ਹੋਣ ਦਿੰਦਾ ਇਹ ਮਸਾਲੇ। ਜਿਹੜੇ ਆਪਾਂ ਡੱਬੇ ਵਾਲੇ ਮਸਾਲੇ ਭਰਾਵੋ ਖਾਂਦੇ ਹੋ, ਉਹ ਆਪਣੀ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੁੰਦੇ ਨੇ। ਬਾਕੀ ਉਹ ਬਚੀਆਂ ਖੁਚੀਆਂ ਚੀਜ਼ਾਂ ਦੇ ਬਣੇ ਹੁੰਦੇ ਨੇਗੇ। ਆਪਣੀ ਇਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਭਰਾਵੋ, ਤਾਂ ਜੋ ਆਪਾਂ ਬਿਮਾਰੀ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।